ਇੰਡੀਆ ਦੇ ਅਠਾਰਾਂ ਸਾਲ ਦੇ ਲਲਿਤ ਪਟੀਦਾਰ ਨਾਮ ਦੇ ਇੱਕ ਨੌਜਵਾਨ ਨੇ Guinness Book of World Record ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ। ਕਿਸ ਚੀਜ਼ ਦੇ ਲਈ? ਪੂਰੀ ਦੁਨੀਆ ਦਾ ਸਭ ਤੋਂ ਜ਼ਿਆਦਾ ਹੇਰੀ ਇਨਸਾਨ ਹੋਣ ਦਾ, ਮਤਲਬ ਕਿ ਦੁਨੀਆ ਦਾ ਉਹ ਇਨਸਾਨ ਜਿਹਦੇ ਸਰੀਰ ਦੇ ਉੱਪਰ ਸਭ ਤੋਂ ਜ਼ਿਆਦਾ ਵਾਲ ਨੇ। Guinness Book of World Record the March ਦੋ ਹਜ਼ਾਰ ਪੱਚੀ ਦੀ ਇੱਕ ਰਿਪੋਰਟ ਦੇ ਮੁਤਾਬਕ ਲਲਿਤ ਪਟੀਦਾਰ ਦੇ ਸਰੀਰ ਦੇ ਉੱਪਰ ਪਰ ਸਕੁਅਰ ਸੈਂਟੀਮੀਟਰ ਦੋ ਸੌ ਇੱਕ ਪੁਆਇੰਟ ਸੱਤ ਦੋ ਵਾਲ ਨੇ, ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਇਨਸਾਨ ਤੋਂ ਬਹੁਤ ਹੀ ਜ਼ਿਆਦਾ। ਇਸ ਅਜੀਬ ਤਰ੍ਹਾਂ ਦੀ ਮੈਡੀਕਲ ਪ੍ਰੋਬਲਮ ਨੂੰ ਕਿਹਾ ਜਾਂਦਾ ਵਾ ਵੇਅਰਵੋਲਫ ਸਿੰਡਰੋਮ। ਵੇਅਰਵੋਲਫ ਕਿੱਸੇ ਕਹਾਣੀਆਂ ਦਾ ਇੱਕ ਪਾਤਰ ਆ, ਜਿਹਦੇ ਬਾਰੇ ਤੁਸੀਂ ਵੀ ਬਹੁਤ ਸਾਰੀਆਂ ਫਿਲਮਾਂ ਜਾਂ ਡਰਾਉਣੇ ਸੀਰੀਅਲ ਦੇਖੇ ਹੋਣਗੇ, ਜਿਹੜਾ ਪੁੰਨਿਆਂ ਦੀ ਰਾਤ ਨੂੰ ਇਨਸਾਨ ਤੋਂ ਭੇੜੀਆ ਬਣ ਜਾਂਦਾ। ਪੂਰੀ ਦੁਨੀਆ ਦੇ ਵਿੱਚ ਮਾਨਵ ਹਿਸਟਰੀ ਦੇ ਵਿੱਚ ਇਹ ਵਾਲੀ ਬਿਮਾਰੀ, ਜਾਂ ਬਿਮਾਰੀ ਨਹੀਂ, ਐਕਚੁਅਲੀ ਇੱਕ ਕੰਡੀਸ਼ਨ ਆ, ਇਹ ਵਾਲੀ ਕੰਡੀਸ਼ਨ ਇੰਨੀ ਕੁ ਜ਼ਿਆਦਾ ਰੇਅਰ ਆ ਕਿ ਈਵਨ ਅੱਜ ਤੱਕ ਵੀ ਮੈਡੀਕਲ ਹਿਸਟਰੀ ਦੇ ਵਿੱਚ ਇਹਦੇ ਕੋਈ ਬਹੁਤ ਜ਼ਿਆਦਾ ਰਿਕਾਰਡ ਨਹੀਂ ਹੈਗੇ। ਮਾਨਵ ਇਤਿਹਾਸ ਦੇ ਵਿੱਚ ਮਿਡਲ ਏਜਸ ਜਾਂ ਜਿਹਨੂੰ ਮੱਧ ਯੁੱਗ ਕਿਹਾ ਜਾਂਦਾ, ਪੰਜ ਸੌ ਤੋਂ ਲੈ ਕੇ ਪੰਦਰਾਂ ਸੌ ਸਾਲ ਤੱਕ ਦਾ ਇੱਕ ਹਜ਼ਾਰ ਸਾਲ ਦਾ ਉਹ ਟਾਈਮ ਰਿਹਾ। ਉਹਦੇ ਵਿੱਚ ਸਿਰਫ ਪੂਰੀ ਦੁਨੀਆ ਦੇ ਪੰਜਾਹ ਇਸ ਤਰ੍ਹਾਂ ਦੇ ਕੇਸਸ ਨੇ ਜਿਹੜੇ ਲਲਿਤ ਪਟੀਦਾਰ ਦੇ ਨਾਲ ਰਲਦੇ ਮਿਲਦੇ ਨੇ, ਤੇ ਉਸ ਤੋਂ ਬਾਅਦ ਅਗਲੇ ਛੇ ਸੌ ਸਾਲ ਤੱਕ ਦਾ ਜਾਂ ਪੰਜ ਸੌ ਸਾਲ ਤੱਕ ਦਾ ਕੋਈ ਵੀ ਇਸ ਤਰ੍ਹਾਂ ਦਾ ਕੇਸ ਸਾਹਮਣੇ ਨਹੀਂ ਆਇਆ। ਲਲਿਤ ਪਟੀਦਾਰ ਟੀਵੀ ਚੈਨਲਸ ਦੇ ਨਾਲ ਆਪਣੀ ਇੰਟਰਵਿਊ ਦੇ ਵਿੱਚ ਇਹ ਕਹਿੰਦਾ ਕਿ ਸਟਾਰਟਿੰਗ ਜਦੋਂ ਉਹ ਸਕੂਲ ਜਾਣ ਲੱਗਿਆ ਤਾਂ ਬਾਕੀ ਦੇ ਬੱਚੇ ਉਹਦੇ ਤੋਂ ਦੂਰ ਰਹਿਣ ਲੱਗੇ ਉਹਦੀ ਇਸ ਸਪੈਸ਼ਲ ਕੰਡੀਸ਼ਨ ਦੇ ਕਰਕੇ, ਪਰ ਹੌਲੀ-ਹੌਲੀ ਜਦੋਂ ਉਹਨਾਂ ਨੇ ਇਹਦੇ ਨਾਲ ਗੱਲਬਾਤ ਕੀਤੀ ਤਾਂ ਹੌਲੀ-ਹੌਲੀ ਉਹ ਸਾਰੇ ਇਹਦੇ ਦੋਸਤ ਬਣ ਗਏ। ਬਹੁਤ ਸਾਰੇ ਲੋਕ ਲਲਿਤ ਨੂੰ ਅਕਸਰ ਹੀ ਆਪਣੇ ਵਾਲਾਂ ਨੂੰ ਸ਼ੇਵ ਕਰਨ ਦੇ ਲਈ ਕਹਿੰਦੇ ਆ, ਪਰ ਲਲਿਤ ਪਟੀਦਾਰ ਇੱਥੇ ਇਹ ਕਹਿੰਦਾ ਕਿ ਮੈਨੂੰ ਆਪਣੀ ਕੰਡੀਸ਼ਨ ਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈ। ਲਲਿਤ ਦਾ ਆਪਣਾ ਇੱਕ YouTube channel ਆ, ਜਿੱਥੇ ਉਹ ਆਪਣੀ ਰੋਜ਼ਾਨਾ ਲਾਈਫ ਦੇ ਵੀਡੀਓ ਪੋਸਟ ਕਰਦਾ ਰਹਿੰਦਾ। ਹਾਲ ਫਿਲਹਾਲ ਦੇ ਵਿੱਚ ਹੀ ਉਹਦਾ ਇੱਕ ਹੋਰ ਵੀਡੀਓ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਉਹ ਆਪਣੇ ਦੋਸਤਾਂ ਦੇ ਨਾਲ ਹੋਲੀ ਖੇਡਦਾ ਹੋਇਆ ਨਜ਼ਰ ਆ ਰਿਹਾ ਵਾ।